ਇਹ ਪੰਜਾਬ ਦੇ ਵਿੱਚ ਚੋਣਾਂ ਹੋ ਰਹੀਆਂ ਨੇ, ਸਰਪੰਚੀ ਦੀਆਂ, ਪੰਚਾਇਤਾਂ ਦੀਆਂ ਚੋਣਾਂ ਹੋ ਰਹੀਆਂ ਨੇ, ਬਹੁਤ ਖੁਸ਼ੀ ਦੀ ਗੱਲ ਹੋਣੀਆਂ ਚਾਹੀਦੀ ਹੈ। ਪਰ ਜ਼ਿਆਦਾਤਰ ਤਕਰੀਬਨ 99% ਹੀ ਅਨਪੋਜ਼ਡ ਹੋ ਰਹੀਆਂ ਨੇ। ਉਹ ਸਰਪੰਚ ਹੋਵੇਗਾ, ਆਹ ਸਰਪੰਚ ਹੋਵੇਗਾ, ਮੇਰੇ ਵੱਲੋਂ ਉਹ ਹੋਵੇਗਾ। ਇਹ ਤਾਂ ਫਿਰ ਅਕਾਲੀਆਂ ਕਾਂਗਰਸੀਆਂ ਨੇ ਵੀ ਕੀਤਾ ਸੀ। ਸਾਡੇ ਪਿੰਡ ਮਾਲਵਾ ਜਦੀਦ ਦੇ ਵਿੱਚ ਰਾਤੋਂ ਰਾਤ ਸਰਪੰਚ ਬਣ ਗਿਆ, ਪਰ ਬਣ ਤਾਂ ਗਿਆ, ਪਰ ਪਾਰਲੀਮੈਂਟ ਦੇ ਇਲੈਕਸ਼ਨ ਵਿੱਚ ਪੋਲਿੰਗ ਬੂਥ ਨਹੀਂ ਲੱਗਿਆ ਤੇ ਵੋਟਾਂ ਨਿਕਲੀਆਂ 47, ਨਾ ਕੋਈ ਪੋਲਿੰਗ ਏਜੰਟ ਬੈਠਾ। ਤੇ ਵਿਧਾਨ ਸਭਾ ਦੇ ਵਿੱਚ ਕਿੰਨੀਆਂ ਨਿਕਲੀਆਂ? 47। ਕਾਂਗਰਸ ਦਾ ਜਿਹੜਾ ਮਿਆਰ ਸਭ ਤੋਂ ਉੱਚਾ ਸੀ, ਸਾਡੇ 1000 1100 ਵੋਟ ਸੀ, ਖਤਮ ਕਰਤਾ। ਇੱਕ ਵਾਰ 40, ਇੱਕ ਵਾਰ 41, ਇਕੱਲਾ ਕੌਣ ਰਹਿ ਗਿਆ? ਸਰਪੰਚ। ਤੇ ਇਹੋ ਹਾਰ ਸਾਡੀ ਪਾਰਟੀ, ਸਾਡੀ ਆਪਦੀ ਪਾਰਟੀ, ਜਿਹਦੇ ਨਾਲ ਅਸੀਂ 2014 ਤੋਂ ਤੁਰੇ ਫਿਰਦੇ ਆਂ ਧੱਕੇ ਖਾਂਦੇ, ਉਹ ਹਾਲਤ ਸਾਡੀ ਬਣ ਰਹੀ ਹੈ। ਉਹ ਸਰਪੰਚ ਹੋਵੇਗਾ, ਉਹ ਸਰਪੰਚ ਹੋਵੇਗਾ, ਉਹ ਸਰਪੰਚ ਹੋਵੇਗਾ। ਯਾਰ, ਇਹ ਨਾਦਰਸ਼ਾਹੀ ਫਰਮਾਨ। ਅਸੀਂ ਕਾਹਦੇ ਵਾਸਤੇ ਤੁਰੇ ਫਿਰਦੇ ਸੀ? ਪੈਸੇ ਵਾਲਾ ਸਰਪੰਚ ਹੋਵੇਗਾ, ਪੈਸੇ ਵਾਲਾ ਇਲੈਕਸ਼ਨ ਲੜ ਸਕਦਾ, ਪੈਸੇ ਵਾਲਾ ਹੋ ਸਕਦਾ। ਇਹ ਕੀ ਗੱਲ ਹੋਈ? ਅਸੀਂ ਕਿਹੜੇ ਖੂਹ ਖਾਤੇ 'ਚ ਪਈਏ ਕਿ ਸਾਡੀ ਦਾੜ੍ਹੀ ਬੱਗੀ ਹੋ ਗਈ, ਸਾਨੂੰ ਬੁੱਢਿਆਂ ਦੇ ਵਿੱਚ ਗਿਣਨ ਲੱਗ ਪਏ ਵੀ ਇਹ ਤਾਂ ਕਿਸੇ ਕੰਮ ਦੇ ਨਹੀਂ ਰਹਿ ਗਏ। ਤੇ ਅਸੀਂ ਘਸ ਘਸ ਕੇ ਗੋਲ ਹੋਏ ਆ, ਐਡੀ ਗੱਲ ਨਹੀਂ। ਅੱਜ ਤੁਸੀਂ ਹੁਣ 2 ਸਾਲ ਹੈਗੇ ਨੇ, ਬਣਾ ਲਓ ਜਿਹਨੂੰ ਮਰਜ਼ੀ ਸਰਪੰਚ ਬਣਾ ਲਓ, ਕੋਈ ਗੱਲ ਨਹੀਂ। ਜੇ 3 ਸਾਲ ਲੰਘ ਗਏ ਨਾ, ਦੋ ਵੀ ਲੰਘ ਜਾਣਗੇ, ਪਰ ਰਹਿ ਜਾਣਾ ਇਕੱਲਾ ਸਰਪੰਚ। ਉਹ ਵੀ ਕਿਸੇ ਕੰਮ ਦਾ ਨਹੀਂ, ਉਹਦੇ ਘਰ ਦੇ ਵੀ ਨਾਲ ਨਹੀਂ ਰਹਿ ਜਾਂਦੇ। ਫਿਰ ਜਦੋਂ ਇਲੈਕਸ਼ਨ ਹੁੰਦਾ ਨਾ, ਉੱਥੇ ਸਕੂਲ ਦੇ ਦਾਰੇ ਦਾਰੇ, ਉੱਥੇ ਮੋਟਰਸਾਈਕਲ ਤੇ ਲੰਘਣਾ ਨਾ ਮੁਨਾਸਬ ਨਹੀਂ ਸਮਝਦੇ, ਦੂਜੇ ਪਾਸੇ ਮੂੰਹ ਕਰਕੇ ਲੰਘ ਜਾਂਦੇ ਆ ਟੈਂਟ ਦੇ। ਇਹੋ ਜਿਹੇ ਸਰਪੰਚ ਬਣਾ ਲਓ ਜਿੰਨੇ ਮਰਜ਼ੀ, ਕੋਈ ਚੱਕਰ ਨਹੀਂ ਗਾ। ਸਾਡਾ ਐਮਐਲਏ ਬਣਾ ਰਿਹਾ ਤੇ 150 ਸਰਪੰਚ ਜਿਹੜਾ ਅਨਪੋਜ਼ਡ, ਉਹ ਸਰਪੰਚ ਹੋਵੇਗਾ, ਉਹ ਸਰਪੰਚ ਹੋਵੇਗਾ। ਤੂੰ ਬੋਲਣਾ, ਤੈਨੂੰ ਐਨਓਸੀ ਨਹੀਂ ਮਿਲਣੀ, ਉਹ ਸਰਪੰਚ ਹੋਵੇਗਾ, ਉਹ ਸਰਪੰਚ ਬਣਾ ਲਓ, ਪੈਸੇ ਵਾਲਾ ਬਣਾ ਲਓ, ਕੋਈ ਗੱਲ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।